ਨਾਨਕ ਹੁਕਮੈ ਜੇ ਬੁਝੈ। ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਗਾਵੈ ਕੋ ਗੁਣ ਵਡਿਆਈਆ ਚਾਰ। ਗਾਵੈ ਕੋ ਸਾਜ ਕਰੇ ਤਨ ਦੇਹ। ਗਾਵੈ ਕੋ ਜਾਪੈ ਦਿਸੈ ਦੂਰ। ਕਥਨਾ ਕਥੀ ਨਾ ਆਵੈ ਤੋਟ। ਵੇਦਾ ਦੇ ਲੈ ਦੇ ਸਭ ਪਾਹੇ। ਹੁਕਮੀ ਹੁਕਮ ਚਲਾਏ ਰਾਹੋ। ਸਾਚਾ ਸਾਹਿਬ ਸਾਚ ਨਾਏ। ਆਖੈ ਮੰਗੈ ਦੇ ਦੇਹ। ਤਿਨ ਕੇ ਅੱਗੇ ਰਖੀਐ। ਬਹਾਉ ਕੇ ਬੋਲਣ ਬੋਲੀਐ। ਅੰਮ੍ਰਿਤ ਵੇਲਾ ਸਚ ਨਾਉ। ਕਰਮੀ ਆਵੈ ਕਪੜਾ। ਨਾਨਕ ਏਵੈ ਜਾਣੀਐ। ਆਖਿਆ ਨਾ ਜਾਏ ਕੀਤਾ ਨਾ ਹੋਏ। ਤਿਨ ਸੇਵੈ ਤਿਨ ਪਾਇਆ ਮਾਨ। ਗਾਵੀਐ ਸੁਣੀਐ ਮਨ ਰਖੀਐ ਭਾਉ। ਗੁਰਮੁਖ ਨਾਦੰ ਗੁਰਮੁਖ ਵੇਦੰ। ਗੁਰ ਈਸਰ ਗੁਰ ਗੋਰਖ ਬਰਮਾ ਗੁਰ। ਜਿਹੋ ਜਾਣਾ ਆਖਾਂ ਨਾਹੀ। ਗੁਰ ਆਇ ਦੇ ਬੁਝਾਈ। ਤੀਰਥ ਨਾਵਾ ਜੇ ਤਿਸ ਭਾਵਾ। ਕੇਤੀ ਦ੍ਰਿਠੋ ਪਾਈ ਰਸਾ। ਮਸਤ ਵਿੱਚ ਰਤਨ ਜਵਾਹਰ ਮਾਣਕ। ਗੁਰ ਆਇ ਦੇ ਬੁਝਾਈ। ਜੋ ਜੁਗ ਚਾਰੇ ਆਰਜਾ। ਨਵਾਂ ਖੰਡਾ ਵਿੱਚ ਜਾਣੀਐ। ਚੰਗਾ ਨਾਉ ਰਖਾਏ ਪੈ। ਜੇ ਤਿਸ ਨਦਰ ਨ ਆਵਈ। ਕੀਟਾ ਅੰਦਰ ਕੀਟ ਕਰ। ਨਾਨਕ ਨਿਰਗੁਣ ਗੁਣ ਕਰੇ। ਤੇਹਾ ਕੋਈ ਨ ਸੁਝਈ। ਸੁਣਿਆ ਸਿਧ ਪੀਰ ਸੁਰ ਨਾਰ। ਸੁਣਿਆ ਦੀਪ ਲੋ ਪਾਤਾਲ। ਨਾਨਕ ਭਗਤਾ ਸਦਾ ਵਿਗਾਸ। ਸੁਣਿਆ ਈਸਰ ਬਰਮਾ ਇੰਦ। ਸੁਣਿਆ ਜੋਗ ਜੁਗਤਨ ਭੇਦ। ਨਾਨਕ ਭਗਤਾ ਸਦਾ ਵਿਗਾਸ। ਸੁਣਿਆ ਸਭ ਸੰਤੋਖ ਗਿਆਨ। ਸੁਣਿਆ ਪੜ ਪੜ ਪਾਵੈ ਮਾਨ। ਨਾਨਕ ਭਗਤਾ ਸਦਾ ਵਿਗਾਸ। ਸੁਣਿਆ ਸਰਾਫ ਗੁਣਾ ਕੇ ਗਾਹ। ਸੁਣਿਆ ਅੰਧੇ ਪਾਵੈ ਰਾਹੋ। ਨਾਨਕ ਭਗਤਾ ਸਦਾ ਵਿਗਾਸ। ਮੰਨੇ ਕੀ ਗਤ ਮਿਲ ਨ ਜਾਏ। ਕਾਗਦ ਕਲਮ ਨ ਲਿਖਨ ਹਾਰ। ਐਸਾ ਨਾਮ ਨਿਰੰਜਨ ਹੋਏ। ਮੰਨੈ ਸੁਰਤ ਹੋਇ ਮਨ ਬੁੱਧ। ਮੰਨੈ ਮੁਖ ਛੁਟਾ ਨਾ ਖਾਏ। ਐਸਾ ਨਾਮ ਨਿਰੰਜਨ ਹੋਏ। ਮੰਨੈ ਮਾਰਗ ਠਾਕ ਨ ਪਾਏ। ਮੰਨੈ ਮਾਰਗ ਨ ਚੱਲੈ ਪੰਥ। ਐਸਾ ਨਾਮ ਨਿਰੰਜਨ ਹੋਏ। ਮੰਨੈ ਪਾਵੈ ਮੋਖ ਦੁਆਰ। ਮੰਨੈ ਤਰੈ ਤਾਰੇ ਗੁਰ ਸਿੱਖ। ਐਸਾ ਨਾਮ ਨਿਰੰਜਨ ਹੋਏ। ਪੰਜ ਪਰਵਾਨ ਪੰਜ ਪ੍ਰਧਾਨ। ਪੰਚ ਏਕੋ ਹੋਏ ਦਰ ਰਾਜਾਨ।